ਦਿਨ ਖੜੋ, ਜੇ ਤਾਂ ਕੱਲ੍ਹ ਨੂੰ ਇਹ ਨਾ ਮੰਨੇ ਤਾਂ ਦੇਖਿਓ ਤੁਸੀਂ ਵੀ ਕਿਵੇਂ ਜਾਂਦੇ। ਸਾਰਾ ਪੰਜਾਬ ਆ ਇਹ, ਪੰਜਾਬ ਤਾਂ ਫਿਰ ਇਹਨਾਂ ਨੂੰ ਧੱਕੇ ਨਾਲ ਲੈ ਜਾਊਗਾ। ਪਿਛਲੀ ਵਾਰ ਕਿਹੜਾ ਅਸੀਂ ਗੰਨਾ ਲੈ ਕੇ ਗਏ ਸੀ, ਲਾਠੀਆਂ ਸੋਟੀਆਂ ਨਾਲ ਇਹਨਾਂ ਦੇ ਸਾਰੇ ਕੋ ਭੰਨਦੇ ਗਏ ਸੀ। ਜਿੰਨੀਆਂ ਇਹਨਾਂ ਨੇ ਸੀਲਾਂ ਲਾਈਆਂ ਸਭ ਤੋੜ ਦਿਆਂਗੇ। ਇੱਕ ਵਾਰੀ ਕਿਸਾਨ ਜਥੇਬੰਦੀਆਂ ਸਰਕਾਰ ਨਾਲ ਗੱਲ ਕਰਕੇ ਆਪਣਾ ਅੱਗੇ ਵਧਣ ਦਾ ਹੁਕਮ ਦੇਣ।
ਸ਼ੰਭੂ ਬਾਰਡਰ ਤੇ ਨਿਹੰਗ ਸਿੰਘ ਫੌਜਾਂ ਪਹੁੰਚੀਆਂ ਨੇ, ਗੱਲਬਾਤ ਕਰਦੇ ਆ ਕਿਉਂਕਿ ਜਿਹੜਾ 13 ਮਹੀਨੇ ਤੋਂ ਉੱਪਰ ਮੋਰਚਾ ਲੱਗਿਆ ਸੀ ਦਿੱਲੀ ਵਿੱਚ ਪਹਿਲਾਂ 2020-21 ਦੇ ਵਿੱਚ, ਉਸ ਸਮੇਂ ਵੀ ਮੂਹਰੇ ਡਟ ਕੇ ਖੜੀਆਂ ਸੀਗੀਆਂ, ਬੈਠੀਆਂ ਸਨ ਫੌਜਾਂ ਤੇ ਦੁਬਾਰਾ ਪਹੁੰਚੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ ਦੁਬਾਰਾ ਇੱਥੇ ਨਿਹੰਗ ਸਿੰਘ ਫੌਜਾਂ ਨੂੰ ਕਿਉਂ ਪਹੁੰਚਣ ਦੀ ਲੋੜ ਪੈ ਗਈ?
ਦੇਖੋ ਜੀ, ਇਹ ਕਿਸਾਨ ਜਥੇਬੰਦੀਆਂ ਨੇ ਜੋ ਪਹਿਲਾਂ ਮੋਰਚਾ ਲਗਾਇਆ ਸੀ, ਉਦੋਂ ਸੈਂਟਰ ਦੀ ਸਰਕਾਰ ਨੇ ਮੰਗਾਂ ਮੰਨਣ ਦੀ ਗੱਲ ਕਹੀ ਸੀ, ਪਰ ਉਹ ਆਪਣੇ ਵਾਅਦਿਆਂ ਤੋਂ ਮੁਨਕਰ ਚ ਹੋ ਚੁੱਕੀ ਹੈ। ਤੇ ਹੁਣ ਦੁਬਾਰਾ ਇਹ ਜਥੇਬੰਦੀਆਂ ਇੱਥੇ ਪਹੁੰਚੀਆਂ ਨੇ ਆਪਣੀਆਂ ਮੰਗਾਂ ਮਨਾਉਣ ਦੇ ਲਈ। ਤੇ ਅਸੀਂ ਸਾਰਾ ਜਿੰਨੇ ਵੀ ਦਲ ਪੰਥ ਨੇ, ਅਸੀਂ ਸਾਰੇ ਡਟ ਕੇ ਇਹਨਾਂ ਦੇ ਨਾਲ ਖੜੇ ਆ। ਜਿੱਥੇ ਤੱਕ ਸਾਨੂੰ ਇਹ ਕਹਿਣਗੇ ਅਸੀਂ ਨਾਲ ਤੁਰਨੇ ਨੂੰ ਇਹਨਾਂ ਦੇ ਨਾਲ ਪਹਿਲਾਂ ਅੱਗੇ ਹੋ ਕੇ ਇਹਨਾਂ ਨੇ ਜਿਹੜੇ ਸਰਕਾਰ ਨੇ ਲਾਈਆਂ ਨੇ ਰੋਕਾਂ, ਉਹ ਤੋੜਨੇ ਨੂੰ ਤਿਆਰ ਬਰ ਤਿਆਰ ਆ। ਕੱਲ ਦਾ ਦਿਨ ਇਹਨਾਂ ਨੇ ਰੱਖਿਆ ਕਿ ਅਸੀਂ ਜਥੇਬੰਦੀਆਂ ਨਾਲ ਮੀਟਿੰਗ ਸਰਕਾਰ ਦੀ ਹੈਗੀ ਆ, ਜੋ ਵੀ ਸਰਕਾਰ ਫੈਸਲਾ ਜੇ ਇਹਨਾਂ ਦੇ ਹੱਕ 'ਚ ਕਰਦੀ ਆ ਤਾਂ ਠੀਕ ਆ, ਨਹੀਂ ਕਰਦੀ ਤਾਂ ਅਸੀਂ ਇਹਨਾਂ ਦੇ ਨਾਲ ਜਿੱਥੇ ਤੱਕ ਜਾਣਗੇ ਅਸੀਂ ਸਿਰੇ ਤੱਕ ਜਾਵਾਂਗੇ ਤੇ ਮੋਰਚਾ ਡਟ ਕੇ ਲੜਾਂਗੇ, ਸਰਕਾਰ ਨੂੰ ਮੰਗਾਂ ਮੰਨਣ ਤੇ ਮਜਬੂਰ ਕਰ ਦਿਆਂਗੇ।
ਕੁਝ ਮੰਗਾਂ ਦੇ ਉੱਪਰ ਸਹਿਮਤੀ ਵੀ ਹੋਈ ਹੈ ਤੇ ਕੁਝ ਮੰਗਾਂ ਦੇ ਉੱਪਰ ਅਸਹਿਮਤੀ ਵੀ ਬਣੀ ਹੈ ਤੇ ਐਮਐਸਪੀ ਦੇ ਉੱਪਰ ਬਣ ਰਹੀ ਕੋਈ ਚਰਚਾ ਹੈ ਵੀ ਮਤਲਬ ਕਿ ਲੰਬੀ ਚੱਲ ਰਹੀ ਹੈ।
ਦੇਖੋ, ਕਿਸਾਨ ਜਥੇਬੰਦੀਆਂ ਨੇ ਫੈਸਲਾ ਲੈਣਾ ਕਿ ਜਿਹੜੀਆਂ ਮੰਗਾਂ ਉਹ ਮਨਾਉਣੀਆਂ ਚਾਹੁੰਦੇ ਨੇ, ਸਰਕਾਰ ਉਹ ਮੰਨਣ ਨੂੰ ਤਿਆਰ ਹੈ ਜਾਂ ਨਹੀਂ ਹੈ। ਜੇ ਸਰਕਾਰ ਉਹਨਾਂ ਦੀਆਂ ਮੰਗਾਂ ਮੰਨਦੀ ਹੈ ਤਾਂ ਬਿਲਕੁਲ ਠੀਕ ਹੈ। ਜੇਕਰ ਕਿਸਾਨਾਂ ਨੂੰ ਲੱਗ ਰਿਹਾ ਕਿ ਸਾਡੀਆਂ ਮੰਗਾਂ ਨਹੀਂ ਮੰਨ ਹੋ ਰਹੀਆਂ, ਤਾਂ ਅਸੀਂ ਜਿਵੇਂ ਕਿਸਾਨ ਕਹਿਣਗੇ, ਇਹਨਾਂ ਤੋਂ ਪਹਿਲਾਂ ਜਿਹੜੀਆਂ ਉਹਨਾਂ ਦੀਆਂ ਗੋਲੀਆਂ ਉਹ ਸਾਡੀਆਂ ਛਾਤੀਆਂ 'ਚ ਨੂੰ ਲੰਘਣਗੀਆਂ, ਅਸੀਂ ਇਹਨਾਂ ਦੇ ਅੱਗੇ ਹੋ ਕੇ ਡਟ ਕੇ ਮੁਕਾਬਲਾ ਕਰਾਂਗੇ ਜੀ ਉਹਨਾਂ ਦਾ।
ਲੱਗਦਾ ਜਿੱਥੇ ਆਪਾਂ ਇਸ ਵਕਤ ਖੜੇ ਆ, ਮਤਲਬ ਕਿ 100 ਮੀਟਰ ਦੀ ਦੂਰੀ ਦੇ ਸਾਹਮਣੇ ਫੋਰਸ ਲੱਗੀ ਹੋਈ ਹੈ, ਬੈਰੀਕੇਡ ਲੱਗੇ ਹੋਏ ਨੇ, ਪੂਰੇ ਹਥਿਆਰ ਨੇ ਉਹਨਾਂ ਕੋਲ, ਤੁਹਾਡੇ ਕੋਲ ਸਿਰਫ ਸ਼ਸਤਰ ਨੇ, ਸੋਟੀਆਂ ਨੇ।
ਪਿਛਲੀ ਵਾਰ ਕਿਹੜਾ ਅਸੀਂ ਗੰਨਾ ਲੈ ਕੇ ਗਏ ਸੀ, ਲਾਠੀਆਂ ਸੋਟੀਆਂ ਨਾਲ ਇਹਨਾਂ ਦੇ ਸਾਰੇ ਕੋ ਭੰਨਦੇ ਗਏ ਸੀ। ਜਿੰਨੀਆਂ ਇਹਨਾਂ ਨੇ ਸੀਲਾਂ ਲਾਈਆਂ ਸਭ ਤੋੜ ਦਿਆਂਗੇ। ਇੱਕ ਵਾਰੀ ਕਿਸਾਨ ਜਥੇਬੰਦੀਆਂ ਸਰਕਾਰ ਨਾਲ ਗੱਲ ਕਰਕੇ ਆਪਣਾ ਅੱਗੇ ਵਧਣ ਦਾ ਹੁਕਮ ਦੇਣ ਤੇ ਅਸੀਂ ਇਹਨਾਂ ਦੇ, ਦੇਖੋ ਜਿਹੜਾ ਮੋਰਚਾ ਹੈ ਉਹ ਕਿਸਾਨ ਜਥੇਬੰਦੀਆਂ ਦੀ ਅਧੀਨਗੀ ਦੇ ਵਿੱਚ ਚੱਲ ਰਿਹਾ ਤੇ ਅਸੀਂ ਕੋਈ ਵੀ ਇਹੋ ਜਿਹੀ ਕੋਈ ਚੀਜ਼ ਨਹੀਂ ਕਰਨਾ ਚਾਹੁੰਦੇ ਜਿਹੜਾ ਇਹਨਾਂ ਦਾ ਧੱਕਾ ਲੱਗੇ। ਜਦੋਂ ਇਹ ਹੁਕਮ ਕਰਨਗੇ ਕਿ ਹੁਣ ਆਪਾਂ ਅੱਗੇ ਤੁਰਨਾ, ਤੇ ਅਸੀਂ ਇਹ ਤਾਂ ਸਭ ਤੁਹਾਡੇ ਸਾਹਮਣੇ ਪਹਿਲਾਂ ਨਹੀਂ ਰੁਕਿਆ ਤੇ ਹੁਣ ਵੀ ਨਹੀਂ ਰੁਕਣਗੀਆਂ।
ਪਰ ਵੀਰ ਜੀ, ਆਪਣੇ ਨੌਜਵਾਨਾਂ ਦਾ ਬੜਾ ਨੁਕਸਾਨ ਹੋ ਰਿਹਾ, ਬਜ਼ੁਰਗਾਂ ਦਾ ਬੜਾ ਨੁਕਸਾਨ ਹੋ ਰਿਹਾ। ਕੱਲ੍ਹ ਇੱਕ ਬਜ਼ੁਰਗ ਦੀ ਇੱਥੇ ਮੌਤ ਵੀ ਹੋਈ ਹੈ, ਗਿਆਨ ਸਿੰਘ ਜੀ ਨੂੰ, ਗਿਆਨ ਸਿੰਘ ਦੀ।
ਦੇਖੋ, ਸਰਕਾਰ ਨੂੰ ਚਾਹੀਦਾ ਪਹਿਲਾਂ ਵੀ 750 ਦੇ ਕਰੀਬ ਕਿਸਾਨਾਂ ਨੇ ਆਪਣੀ ਸ਼ਹੀਦੀ ਦਿੱਤੀ ਹੈ ਇਸ ਮੋਰਚਿਆਂ ਦੇ ਵਿੱਚ, ਪਰ ਇਹ ਜਾਣਬੁੱਝ ਕੇ ਇਹਨਾਂ ਨੇ ਉਦੋਂ ਸਾਡੀਆਂ ਜੋ ਮੰਗਾਂ ਸੀ ਉਹਨਾਂ ਨੂੰ ਢਿੱਲੇ ਪਾਉਣ ਦੇ ਖਾਤਰ ਮੰਗਾਂ ਮੰਨ ਕੇ ਉਸ ਤੋਂ ਬਾਅਦ ਸਰਕਾਰ ਮੁਨਕਰ ਹੋ ਕੇ ਸਾਨੂੰ ਦੁਬਾਰਾ ਇਹ ਦਿੱਲੀ ਵੱਲ ਦਾ ਰੁਖ ਕਰਨੇ ਤੇ ਮਜਬੂਰ ਕੀਤਾ ਹੈ।
ਤੇ ਦੇਖੋ, ਜਦੋਂ ਆਪਣੇ ਹੱਕ ਲੈਣੇ ਹੁੰਦੇ ਆ ਤਾਂ ਜਿਹੜੇ ਬੰਦੇ ਨੇ ਹੱਕ ਲੈਣੇ ਆ ਉਹਨੂੰ ਸ਼ਹੀਦੀਆਂ ਤਾਂ ਦੇਣੀਆਂ ਪੈਂਦੀਆਂ, ਸੱਟਾਂ ਖਾਣੀਆਂ ਪੈਂਦੀਆਂ। ਪਰ ਪਹਿਲਾਂ ਵੀ ਮੋਦੀ ਨੂੰ ਗੋਡੇ ਟੇਕਣੇ ਪਏ ਸੀ ਤੇ ਜੇ ਨਹੀਂ ਮੰਨੂਗਾ ਤਾਂ ਹੁਣ ਫੇਰ ਟੇਕਣੇ ਪੈਣਗੇ।
ਬਾਈ, ਪ੍ਰਬੰਧ ਪੱਕੇ ਨੇ ਇਸ ਵਾਰ?
ਬਿਲਕੁਲ ਜੀ, ਬਿਲਕੁਲ।
ਜਾਣਾ ਔਖਾ ਹੈ, ਤੁਸੀਂ ਕਹਿੰਦੇ ਵੀ ਅਸੀਂ ਦਿੱਲੀ ਜਾਵਾਂਗੇ।
ਤੁਸੀਂ 2-4 ਦਿਨ ਖੜੋ, ਜੇ ਤਾਂ ਕੱਲ ਨੂੰ ਇਹ ਨਾ ਮੰਨੇ ਤਾਂ ਦੇਖਿਓ ਤੁਸੀਂ ਵੀ ਕਿਵੇਂ ਜਾਂਦੇ। ਸਾਰਾ ਪੰਜਾਬ ਆ ਇਹ, ਪੰਜਾਬ ਤਾਂ ਫਿਰ ਇਹਨਾਂ ਨੂੰ ਧੱਕੇ ਨਾਲ ਲੈ ਜਾਊਗਾ।
ਕਿੱਥੋਂ ਆਏ ਹੋ ਚੱਲ ਕੇ?
ਅਸੀਂ ਰੋਪੜ ਜ਼ਿਲ੍ਹੇ ਤੋਂ ਆਏ ਜੀ।
ਰੋਪੜ ਜ਼ਿਲ੍ਹੇ ਤੋਂ। ਲੱਗਦਾ ਵੀ ਇਹ ਰਾਜਪੁਰਾ ਰੋਡ ਹੈ, ਮੇਨ ਹਾਈਵੇ, ਨੈਸ਼ਨਲ ਹਾਈਵੇ। ਕਿੰਨਾ ਕੁ ਜਾਮ ਤਕਰੀਬਨ ਹੋਊਗਾ ਇਸ ਰੋਡ ਦੇ ਉੱਪਰ?
ਤੁਸੀਂ ਦੇਖੋ ਪਿੱਛੇ ਜਾ ਕੇ ਕਿੰਨੇ ਕਿਲੋਮੀਟਰ ਤੱਕ ਬਾਨਾ ਜਿਹੜੇ ਆਪਣੇ ਟਰੈਕਟਰ ਤੇ ਕਿਸਾਨ ਬੈਠੇ ਨੇ। ਇਹ ਤਾਂ ਜਥੇਬੰਦੀਆਂ ਦੇ ਜੋ ਆਗੂ ਨੇ ਉਹਨਾਂ ਦੇ ਹੁਕਮ ਦੇ ਬੱਝੇ ਹੋਏ ਬੈਠੇ ਨੇ। ਜੇ ਉਹ ਹੁਕਮ ਕਰਨ ਤਾਂ ਇਹ ਸਾਰਾ ਸਾਡਾ ਜਿੰਨਾ ਭਾਈਚਾਰਾ, ਅਸੀਂ ਇਹਨਾਂ ਨੂੰ ਕਿੰਨੇ ਕੁ ਨੇ ਜੀ ਇਹ ਜਿਨ੍ਹਾਂ ਨੂੰ ਅਸੀਂ ਨਹੀਂ ਤੋੜ ਸਕਦੇ, ਕਿੰਨੇ ਕੁ ਬੈਰੀਕੇਡ ਨੇ ਜਾਂ ਕਿਆ ਕੁਛ ਨੇ। ਸਰਕਾਰਾਂ ਨੂੰ ਤਾਂ ਹਿਲਾ ਕੇ ਰੱਖ ਦਿਆਂਗੇ, ਇੱਕ ਵਾਰੀ ਮੰਗਾਂ ਇਹਨਾਂ ਨੂੰ ਮੰਨਣੀਆਂ ਪੈਣੀਆਂ। ਅੱਜ ਮੰਨ ਲੈਣ, ਕੱਲ ਮੰਨ ਲੈਣ।
ਆਹ ਬੈਰੀਕੇਡ ਤਾਂ ਤੋੜ ਦੂੰਗੇ, ਅੱਗੇ ਪੂਰਾ ਹਰਿਆਣਾ ਪਿਆ, ਫਿਰ ਕੁਰੂਕਸ਼ੇਤਰ ਲੰਘ ਕੇ ਕਿਤੇ ਨਾ ਕਿਤੇ Singhu ਬਾਰਡਰ, tikri border, ਉਹੀ ਦਿਨ ਯਾਦ ਆ ਜਾਂਦੇ ਨੇ ਹਨਾ। ਉਹ ਉੱਥੇ ਕਹਿੰਦੇ ਇਸ ਵਾਰ ਜਿਹੜੀ ਪ੍ਰਬੰਧ ਨੇ, ਡਿੱਪਰ ਮਿੱਟੀ ਦੇ ਭਰੇ ਹੋਏ, ਕੰਟੇਨਰ ਬੜੇ ਬੜੇ, ਕੰਡੇ ਤਾਰਾਂ, ਬਹੁਤ ਕੁਝ, ਮਤਲਬ ਕਿ ਪੱਕੇ ਪ੍ਰਬੰਧ ਕੀਤੇ ਹੋਏ ਨੇ ਸਰਕਾਰ ਨੇ।
ਦੇਖੋ, ਉਹਨਾਂ ਨੂੰ ਦੇਖ ਕੇ ਅਸੀਂ ਇੱਥੇ ਤਾਂ ਡਰ ਕੇ ਬੈਠ ਨਹੀਂ ਸਕਦੇ। ਜੇ ਅੱਗੇ ਵਧਾਂਗੇ ਤਾਂ ਹੀ ਕੁਝ ਲਵਾਂਗੇ, ਇੱਥੇ ਬਹਿ ਕੇ ਤਾਂ ਨਹੀਂ ਕੁਝ ਵੀ ਮਿਲਣਾ ਤੇ ਅੱਗੇ ਤਾਂ ਜਾਣਾ ਹੀ ਪੈਣਾ। ਤੇ ਜੇ ਨਹੀਂ ਸਰਕਾਰ ਮੰਨੂਗੀ ਤਾਂ ਹਰਿਆਣਾ ਵੀ ਸਾਡਾ ਛੋਟਾ ਭਰਾ, ਪਹਿਲਾਂ ਵੀ ਨੇ ਸਾਡਾ ਸਾਥ ਦਿੱਤਾ ਤੇ ਉਹ ਵੀ ਤਿਆਰ ਬਰ ਤਿਆਰ ਨੇ, ਅਸੀਂ ਤਾਂ ਪੂਰੇ ਤਿਆਰ ਬਰ ਤਿਆਰ ਬੈਠੇ ਹੀ ਹਾਂ। ਜਦੋਂ ਇੱਥੋਂ ਵਧਾਂਗੇ ਤਾਂ ਜਦੋਂ ਇਹ ਤੋੜਾਂਗੇ ਤਾਂ ਅੱਗੇ ਵੀ ਟੁੱਟਦੇ ਹੀ ਜਾਣਗੇ। ਪਹੁੰਚਾਂਗੇ ਦਿੱਲੀ।
ਨੌਜਵਾਨਾਂ ਦਾ ਕਿਵੇਂ ਰਿਹਾ ਹੌਸਲਾ ਇੱਥੇ ਦੇ, ਦੱਸਣਾ ਚਾਹੋਗੇ?
ਸਾਰੇ ਇੱਕ ਮੁੱਠ ਨੇ ਤੇ ਇੱਕ ਦੂਏ ਨਾਲ ਸਹਿਮਤੀ ਨਾਲ ਚੱਲਦੇ ਨੇ, ਕੋਈ ਹੁੱਲੜਬਾਜ਼ੀ ਨਹੀਂ ਹੈਗੀ। ਆਗੂਆਂ ਦੀ ਅਧੀਨਗੀ ਦੇ ਵਿੱਚ ਚੱਲ ਰਹੇ ਆ ਤੇ ਮੋਰਚਾ ਇਹ ਫੇਰ ਜਿੱਤਣਾ ਹੀ ਜਿੱਤਣਾ। ਤਿਆਰੀਆਂ ਪੂਰੀਆਂ ਨੇ।
ਜੇਕਰ ਸਹਿਮਤੀ ਬਣ ਜਾਂਦੀ ਹੈ, ਕੋਈ ਮੀਟਿੰਗ ਦੇ ਵਿੱਚ ਹੱਲ ਨਿਕਲ ਜਾਂਦਾ, ਕੱਲ ਨੂੰ ਮੀਟਿੰਗ ਵੀ ਹੈ, ਫਿਰ ਦੁਬਾਰਾ ਪੰਜਾਬ ਕੂਚ ਕੀਤਾ ਜਾਊਗਾ?
ਜਿਵੇਂ ਪਹਿਲਾਂ ਅਸੀਂ ਛਾਲਾਂ ਮਾਰਦੇ ਨੱਚਦੇ ਟੱਪਦੇ ਗਏ ਸੀ, ਮੋਰਚਾ ਜਿੱਤ ਕੇ ਮੋਦੀ ਨੂੰ ਮੰਗਾਂ ਮੰਨ ਕੇ ਮਜਬੂਰ ਹੋਇਆ ਸੀ, ਉਦਾਂ ਹੀ ਜੇ ਅੱਜ ਕਿਸਾਨ ਜਥੇਬੰਦੀਆਂ ਨੂੰ ਲੱਗੇ ਕਿ ਸਾਡੇ ਹੱਕ ਦਾ ਫੈਸਲਾ ਹੋ ਗਿਆ ਤੇ ਸਾਨੂੰ ਫਿਰ ਅਸੀਂ ਕਿਉਂ ਇੰਨਾ ਜ਼ੋਰ ਅਜਮਾਈ ਕਰਨੀ ਹੈ।
ਠੀਕ ਹੈ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ ਸ੍ਰੀ।